ਸ਼੍ਰੀ ਨਾਡਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਤੇ ਅੱਜ ਤੁਹਾਨੂੰ ਅਸੀਂ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ, ਜੋ ਕਿ ਪੰਚਕੂਲਾ ਵਿੱਚ ਸਥਿਤ ਹਰਿਆਣਾ ਵਿੱਚ ਬਣਿਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 22 ਧਾਰ ਦੇ ਰਾਜਿਆਂ ਦੇ ਖਿਲਾਫ ਭੰਗਾਣੀ ਦਾ ਯੁੱਧ ਵਤਨ ਕਰਨ ਉਪਰੰਤ ਭੰਗਾਣੀ ਤੋਂ ਪਾਉਂਟਾ ਸਾਹਿਬ ਆਏ। ਪਾਉਂਟਾ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਸਮੇਂ ਨਾਹਣ, ਟੋਕਾ ਸਾਹਿਬ, ਰਾਣੀ ਦਾ ਰਾਏਪੁਰ, ਇੱਥੋਂ ਮਾਣਕ ਟੱਬਰਾ ਤੋਂ ਹੁੰਦੇ ਹੋਏ 1746 ਬਿਕਰਮੀ ਵਿੱਚ ਨਾਡਾ ਸਾਹਿਬ ਦੀ ਧਰਤੀ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਨਾਲ ਪਵਿੱਤਰ ਕੀਤਾ। ਇਸ ਸਮੇਂ ਦਸ਼ਮੇਸ਼ ਪਿਤਾ ਜੀ ਦੇ ਨਾਲ ਸਿੱਖ ਸੇਵਕ, ਸ਼ਸਤਰਧਾਰੀ ਯੋਧੇ, ਘੋੜਸਵਾਰ, ਜੰਗੀ ਸੂਰਮੇ ਮੌਜੂਦ ਸਨ। ਇੱਥੇ ਕੁਝ ਸਮਾਂ ਫੌਜਾਂ ਨੂੰ ਆਰਾਮ ਕਰਨ ਦਾ ਹੁਕਮ ਦਿੱਤਾ। ਉਹਨਾਂ ਦਿਨਾਂ ਵਿੱਚ ਇਹ ਪਰਗਨਾ ਨਿਪਟ ਜੰਗਲੀ ਇਲਾਕਾ ਸੀ। ਦਸਮ ਪਿਤਾ ਜੀ ਨੇ ਇਸ ਉੱਚੇ ਟਿੱਬੇ ਤੇ ਘੱਗਰ ਨਦੀ ਦੇ ਪਾਸ ਡੇਰਾ ਲਾਇਆ। ਭਾਈ ਮੱਖਣ ਸ਼ਾਹ ਲੁਬਾਣੇ ਦੇ ਖਾਨਦਾਨ ਵਿੱਚੋਂ ਕੁਝ ਲੋਕ ਇੱਥੇ ਆਬਾਦ ਸਨ। ਨਾਡੂ ਸ਼ਾਹ ਨਾਮ ਦੇ ਧਰਮੀ ਬੰਦੇ ਨੇ ਸੰਗਤਾਂ ਨਾਲ ਲੈ ਕੇ ਗੁਰੂ ਜੀ ਦਾ ਸਵਾਗਤ ਕੀਤਾ। ਸੰਗਤਾਂ ਪਹਿਲਾਂ ਹੀ 22 ਧਾਰ ਦੇ ਰਾਜਿਆਂ ਦੀਆਂ ਸੰਮਿਲਿਤ ਸੈਨਾ ਨੂੰ ਹਰਾਉਣ ਵਾਲੇ ਬਲੀ ਯੋਧੇ ਦੇ ਦਰਸ਼ਨ ਕਰਨ ਖੜ੍ਹੀਆਂ ਸਨ। ਜਿੰਨਾ ਸਮਾਂ ਗੁਰੂ ਸਾਹਿਬ ਇੱਥੇ ਠਹਿਰੇ, ਭਾਈ ਨਾਡੂ ਸ਼ਾਹ ਨੇ ਗੁਰੂ ਸਾਹਿਬ ਜੀ ਤੇ ਸੰਗਤ ਫੌਜਾਂ ਦੀ ਲੰਗਰ ਦੁੱਧ ਪਾਣੀ ਨਾਲ ਸੇਵਾ ਕਰਨ ਦਾ ਸੁਭਾਅ ਪ੍ਰਾਪਤ ਕੀਤਾ। ਭਾਈ ਨਾਡੂ ਸ਼ਾਹ ਦੀ ਟਹਿਲ ਸੇਵਾ ਨੂੰ ਦੇਖ ਕੇ ਦਸਵੇਂ ਪਾਤਸ਼ਾਹ ਬਹੁਤ ਪ੍ਰਸੰਨ ਹੋਏ। ਮਹਾਰਾਜ ਜੀ ਨੇ ਇੱਥੋਂ ਟੁਰਨ ਸਮੇਂ ਭਾਈ ਨਾਡੂ ਸ਼ਾਹ ਨੂੰ ਪੁੱਛਿਆ ਕਿ ਭਾਈ ਸਿੱਖਾ, ਤੂੰ ਕੀ ਕੰਮ ਕਰਦਾ ਹੈ? ਤਾਂ ਭਾਈ ਨਾਡੂ ਸ਼ਾਹ ਨੇ ਕਿਹਾ ਕਿ ਮੈਂ ਖੇਤੀਬਾੜੀ ਕਰਦਾ ਹਾਂ ਤੇ ਆਪ ਜੀ ਦਾ ਗਰੀਬ ਜਿਹਾ ਸੇਵਕ ਹਾਂ। ਦਸ਼ਮੇਸ਼ ਪਿਤਾ ਜੀ ਨੇ ਖੁਸ਼ ਹੋ ਕੇ ਭਾਈ ਨਾਡੂ ਸ਼ਾਹ ਨੂੰ ਬਖਸ਼ਿਸ਼ ਕੀਤੀ ਕਿ ਤੇਰੀ ਮਹਾਨ ਸੇਵਾ ਕਰਕੇ ਇਹ ਅਸਥਾਨ ਨਾਡਾ ਸਾਹਿਬ ਦੇ ਨਾਮ ਨਾਲ ਬਹੁਤ ਪ੍ਰਸਿੱਧ ਹੋਵੇਗਾ ਅਤੇ ਸਦਾ ਲਈ ਤੇਰਾ ਨਾਮ ਕਾਇਮ ਰਹੇਗਾ। ਇਸ ਸਥਾਨ ਤੇ ਬੜੀਆਂ ਰੌਣਕਾਂ ਲੱਗਣਗੀਆਂ। ਜੋ ਮਾਈ ਭਾਈ ਸਰਧਾ ਨਾਲ ਇਸ ਸਥਾਨ ਤੇ ਆਵੇਗਾ, ਉਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ ਸੰਸਾਰ ਭਰ ਵਿੱਚ ਪ੍ਰਸਿੱਧ ਹੈ। ਇਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਸੰਗਤ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਹਰ ਐਤਵਾਰ ਅਤੇ ਪੂਰਨਮਾਸ਼ੀ ਦੇ ਸਮੇਂ ਸੰਗਤਾਂ ਦਾ ਭਾਰੀ ਜੋੜ ਮੇਲਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।